ਖੁਸ਼ੀ, ਇਹਦਾ ਖੜਾ ਛੱਡ ਦੇ ਵੀਰੇ, ਇਹਦਾ ਖੜਾ ਛੱਡ ਦੇ ਯਾਰ। ਚੱਲ ਵਿਚਾਲੇ ਚੱਲ ਖੁਸ਼ੀ ਉੱਥੇ ਓਏ, ਵਿਚਾਲੇ ਚੱਲ ਯਾਰ।
ਬਾਕੀ ਬਾਹਰ ਹੋ ਜਾਓ, ਬਾਕੀ ਬਾਹਰ ਹੋ ਜਾਓ, ਬਾਹਰ ਚੱਲ।
ਕਾਲੇ, ਉਹ ਕਾਲੇ ਵੀਰੇ, ਸਿੱਧੇ ਕਰਾ ਲਿਆ ਕਰ ਯਾਰ ਉਹਦੇ।
ਚਾਰ ਘੰਟੇ ਓਏ ਵੀਰੇ, ਹੁਣ ਇਹਨੂੰ ਤੂੰ ਬੁਲਾਏਗਾ ਤੇ ਮੈਨੂੰ ਪਤਾ ਲੱਗ ਗਿਆ ਤੇਰਾ ਪਤਾ। ਉੱਥੇ ਵਜੇ ਟੱਕੇ ਹੋਈ
ਤੇ ਬੁਲਾਉਣਾ ਇੱਥੇ ਖੜਾ, ਮੈਂ ਕਹਾ ਸਾਈਡ ਤੋਂ, ਮੈਂ ਇੱਧਰ ਆ ਗਿਆ।
ਉਹਨੂੰ ਕਹਿੰਦਾ ਉਹਦੇ ਕੋਲ ਗੱਲਾਂ, ਉਹ ਤੂੰ ਪਤੀ ਲਾਉਣਾ ਉਹਨੂੰ ਉਹ ਕਰਨਾ ਗੱਲਾਂ।
ਆਪ ਆਇਆ ਉਹ।
ਭੱਜ ਕੇ ਭੱਜ ਕੇ ਬਈ।
ਲਾਈਨ ਤੇ ਰਹਿ ਕੇ ਬੱਚੂ, ਲਾਈਨ ਤੇ। ਕਰਨ ਮੈਂ ਲਿਖਾ ਦੂੰਗਾ। ਚਲੋ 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 ਚਲੋ, ਰੇਸ ਪੂਰੀ ਕਰੋ।
ਫੋਨ ਫੜੇ
ਖੜਦਾ ਹੋਣਾ, ਪੂਰੀ ਕਰ ਲੈਂਦਾ ਮੈਨੂੰ।
ਉਰੇ ਫੜਾ, ਮੈਂ ਪੂਰੀ ਕਰ ਆ। ਨਾ ਲਿਖੀ, ਇੱਥੇ ਲਿਖਣੇ ਆ, ਇੱਥੇ ਇੱਥੇ ਇੱਥੇ।
ਚੱਲੀ ਜਾਂਦੀ ਆ।
ਖੁਸ਼ੀ, ਤੂੰ ਸਾਰੀ ਬਣਾਉਣਾ ਓਏ, ਫਿਰ ਉਹ ਸਾਰੀ ਬਣਾਈ ਤਾਂ ਜਾਂਦਾ।
ਓਏ ਉਹ ਤਾਂ ਸਾਰੀ ਬਣਾਉਣੀ, ਤੂੰ ਤਾਂ ਖਤਮ ਕਰਨੀ, ਇੱਥੋਂ ਰੋਕਣੇ, ਘੇਰਨੇ ਆ ਮੂਹਰੇ, ਸਾਰਾ ਕੁਝ ਕਰਨਾ।
ਆ ਕੋਈ ਸਾਈਡ ਹੋਣਾ।
ਉਹ ਕਈ ਵਾਰ ਉਹ ਹੁੰਦਾਗਾ।
ਚਲੋ ਚਲੋ ਚਲੋ, ਸ਼ਾਬਾਸ਼ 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 ਸ਼ਾਬਾਸ਼।
ਆਖਰੀ ਕਿਹੜਾ ਹੀ ਆ ਇਹ?
ਹੌਸਲਾ ਬਣਾ ਕੇ, ਹੌਸਲਾ ਬਣਾ ਕੇ।
ਖਿੱਚ ਕੇ, ਖਿੱਚ ਕੇ, ਖਿੱਚ ਕੇ,
ਇਹ ਤੋਂ ਬਾਅਦ ਸੋਲਾਂ ਸਾਲ, ਸਤਾਰਾਂ ਸਾਲ ਤੇ ਅਠਾਰਾਂ ਸਾਲ ਆ ਜਾਓ ਮੁੰਡੇ। ਸੋਲਾਂ, ਸਤਾਰਾਂ, ਅਠਾਰਾਂ ਵਾਲੇ ਮੁੰਡੇ ਆਓ ਬਈ।
ਖਿੱਚ ਦੇ, ਖਿੱਚ ਦੇ, ਖਿੱਚ ਦੇ,
ਕਾਲੇ,
ਪਾਣੀ ਲੈ ਜਾ, ਪਾਣੀ ਪਾਣੀ ਪਾਣੀ।
ਖਿੱਚ ਕੇ, ਖਿੱਚ ਕੇ, ਖਿੱਚ ਕੇ, ਖਿੱਚ ਗਿਆ, ਭੱਜ ਕੇ, ਭੱਜ ਕੇ।
ਕਾਲੇ ਜਾ ਨਾਲ ਜਾ, ਕੋਲੇ ਜਾ।
ਚੱਲ ਉਧਰ ਆਇਆ, ਨਾਲ ਖਾ ਦੇ।
ਉਹਦੇ ਤੇ ਲਿਖਿਆ ਨਾ ਤੂੰ ਇੱਥੇ ਲਿਖੀ ਬਾਬੂ ਲਿਖੀ। ਚਲ ਕੁੜੀ, ਤੈਨੂੰ ਬਾਅਦ ਦਿੰਦੇ ਹੋਇਆ, ਪਹਿਲਾਂ ਦੂਜੇ ਕਰ ਲੈ। ਤੇਰਾਂ ਤੋਂ ਤੇਰਾਂ, ਚੌਦਾਂ, ਪੰਦਰਾਂ ਸਾਲ ਵਾਲੀਆਂ ਕੁੜੀਆਂ ਸੁਣੋ। ਅੱਠ ਸੌ ਮੀਟਰ ਦੌੜ ਦੇ ਵਿੱਚ ਆ ਇਹ। ਅਰਸ਼ਦੀਪ ਕੌਰ ਪਹਿਲੇ ਤੇ,
ਅਰਸ਼ਦੀਪ ਇੱਧਰ ਆਓ।
ਸਿਮਰਨਦੀਪ ਕੌਰ ਦੂਜੇ ਤੇ, ਜਸਨਦੀਪ ਕੌਰ ਤੀਜੇ ਤੇ।
ਪੁੱਤ ਇੱਧਰ ਖੜੋ। ਜਸ਼ਨਦੀਪ ਕੌਣ ਆ ਬਈ?
ਜਸਨਦੀਪ
ਇੱਧਰ ਹੋ ਜਾਣਾ।
ਨਹੀਂ, ਜਸ਼ਨਦੀਪ pandori ਦੇ
ਇਹ ਕੁੜੀ ਸੀ ਤੀਜੇ ਤੇ।
ਇਹ ਵੱਡਿਆਂ ਚ ਹੋਊ। ਇਹ ਛੋਟੇ ਤੇਰਾਂ ਤੋਂ ਪੰਦਰਾਂ ਤੱਕ ਆ, ਤੇਰਾਂ ਤੋਂ ਪੰਦਰਾਂ ਤੱਕ ਆ।
ਕਿੰਨੀ ਏਜ ਆ ਪੁੱਤ ਤੇਰੀ? ਗੁੜੀਆ, ਤੇਰੀ ਏਜ ਕਿੰਨੀ ਆ?
ਪੰਦਰਾਂ ਤੋਂ, ਉਹ ਵੀ ਕੁੜੀ ਪੰਦਰਾਂ ਚ ਹੀ ਆ।
ਹੈਂ?
ਇਹਦੇ ਤੇ ਖਿਲਰੀਆਂ ਅਰਸ਼ਪ੍ਰੀਤ ਕੌਰ ਖਿਲਰੀਆਂ ਪਿੰਡ ਤੋਂ ਪਹਿਲੇ ਤੇ, ਦੂਜੇ ਤੇ ਗੁਰਸਿਮਰਨ ਕੌਰ ਖਿਲਰੀਆਂ, ਤੀਜੇ ਤੇ ਮਨਜੋਤ pandori. ਉਹ ਫਿਰ ਨਾਂ ਉਵੇਂ ਲਿਖੇ ਹੋਏ ਸੀ ਨਾ, ਮੈਂ ਕਿਹਾ ਕਿਤੇ। ਤਾੜੀਆਂ ਮਾਰੇ ਕੋਲ ਤਾੜੀਆਂ। ਤੁਸੀਂ ਮੈਂ ਕਹਿੰਦਾ ਕਿਹੜਾ ਨਹੀਂ ਰੇਜ ਕਰ ਲੈ, ਲੈਟ ਲਾ ਲਾ ਓਏ, ਕਿਹੜਾ ਨਹੀਂ।